ਇਕਰ ਟੋਬਰ ਤੋਂ ਪੰਜਾਬ ਪਰ ਦੀਆਂ ਸਾਰੀਆਂ ਦਾਣਾ ਮੰਡੀਆਂ ਅਣਵਿੱਥੇ ਸਮੇਂ ਲਈ ਬੰਦ ਰੱਖਣ ਦੇ ਕੀਤੇ ਐਲਾਨ ਤੋਂ ਬਾਅਦ ਆਰਟੀਆਂ ਐਸੋਸੀਏਸ਼ਨ ਫਗਵਾੜਾ ਵੱਲੋਂ ਦਾਣਾ ਮੰਡੀ ਬੰਦ ਰੱਖ ਕੇ ਅਣਵਿੱਥੇ ਸਮੇਂ ਲਈ ਹੜਤਾਲ ਕੀਤੀ ਗਈ। ਇਸ ਦੌਰਾਨ ਜਿੱਥੇ ਸਮੂਹ ਆਰਟੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਜਮ ਕੇ ਨਾਅਰੇਬਾਜ਼ੀ ਕੀਤੀ ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਆਖਿਆ ਕਿ ਉਹਨਾਂ ਵੱਲੋਂ ਇਹ ਹੜਤਾਲ ਅਣਵਿੱਥੇ ਸਮੇਂ ਲਈ ਕੀਤੀ ਗਈ ਹੈ ਤੇ ਇਸ ਸਬੰਧੀ ਸਰਕਾਰ ਨੂੰ ਦੱਸਿਆ ਗਿਆ ਹੈ। ਉਨਾਂ ਕਿਹਾ ਕਿ ਜਦੋਂ ਤੱਕ ਉਹਨਾਂ ਦੀ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ ਉਦੋਂ ਤੱਕ ਰੋਜ਼ਾਨਾ ਹੀ ਸਵੇਰੇ 10 ਵਜੇ ਤੋਂ ਦੁਪਹਿਰ 2 ਵਜੇ ਤੱਕ ਪੂਰਨ ਤੌਰ ਤੇ ਮੰਡੀ ਬੰਦ ਕਰਕੇ ਧਰਨੇ ਤੇ ਬੈਠਣਗੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ પાસે ਉਹਨਾਂ ਦੀ 2.5% ਆੜਤ ਪੂਰੀ ਕਰਨ ਦੀ ਮੰਗ ਪਿਛਲੇ ਕਾਫੀ ਸਮੇਂ ਤੋਂ ਕੀਤੀ ਜਾ ਰਹੀ ਹੈ ਪਰ ਸਰਕਾਰ ਵੱਲੋਂ ਉਹਨਾਂ ਦੀ ਮੰਗਾਂ ਨੂੰ ਪੂਰਾ ਨਹੀਂ ਕੀਤਾ ਗਿਆ। ਉਹਨਾਂ ਚੇਤਾਵਨੀ ਦਿੱਤੀ ਕਿ ਅਗਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਉਹਨਾਂ ਵੱਲੋਂ ਇਸ ਤੋਂ ਤਿੱਖਾ ਸੰਗਰਾਸ਼ ਹੋ ਲਈ ਕਿਆ ਜਾਵੇਗਾ। ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ ਇਸ ਦੌਰਾਨ ਵੱਡੀ ਗਿਣਤੀ ਵਿੱਚ ਆਰਪੀ ਪੰਜਾਬ ਸਰਕਾਰ ਅੱਗੇ ਅੱਗੇ ਵੀ ਅਸੀਂ 3-4 ਮਹੀਨਿਆਂ ਤੋਂ ਲੱਗੇ ਹੋયા ਆ ਵੀ ਸਾਡੀ ਜਿਹੜੀ ਆਰਤਾ ਉਹ ਪੂਰੀ ਕੀਤੀ ਜਾਵੇ 2.5% ਹੋਰ ਵੀ ਬੜੇ ਲੇਬਰ ਦੇ ਮਸਲੇ ਜਾਇ ਪ੍ਰਧਾਨ ਜੀ ਨੇ ਦੱਸੇ ਦਿੱਤਾ ਇੱਕੋ ਹੀ ਗੱਲ ਆ ਸਾਰੇ ਮਸਲੇ ਜਿਹੜੇ ਆ ਸਾਂਝੇ ਹੀ ਆ ਤੇ ਇੱਕ ਰਾਤ ਨਾ 6:30-7 ਵਜੇ ਦਾ ਮੀਟਿੰਗ ਹੋਈ ਫੂਡ ਸੈਕਟਰੀ ਨਾਲ ਕੁਡਿਆ ਸਾਹਿਬ ਨਾਲ ਸਾਨੂੰ ਵਿਸ਼ਵਾਸ ਦਿੱਤਾ ਸੀ ਵੀ ਅਸੀਂ ਜਿਹੜਾ ਲੇਬਰ ਦਾ 2.5% ਵਧਾ ਦਾਂਗੇ ਪੰਜਾਬ ਲੈਵਲ ਤੇ ਇਹਨੇ ਰਾਤੀ ਸਾਨੂੰ ਸਾਫ਼ ਜਵਾਬ ਦਿੱਤਾ 40 ਕ ਪੈਸੇ ਸ਼ਾਇਦ ਉਹਦੇ ਲੇਬਰ ਦੇ ਲੋਡਿੰਗ ਦੇ ਵਧਾਏ ਆ ਪਰ ਇਹਨਾਂ ਨੇ ਹੜਤਾਲ ਆਪਣੇ ਆਪ ਪੰਜਾਬ ਸਰਕਾਰ ਨੇ ਕਰਾਈ ਆ ਅਸੀਂ ਤਾਂ ਬਿਲਕੁਲ ਕਰਨੇ ਨੂੰ ਤਿਆਰ ਨਹੀਂ ਨਾ ਇੱਕ ਵੀ ਸਾਡੀ ਮੰਗ ਨਹੀਂ 3 ਮਹੀਨਿਆਂ ਚ ਮੰਨੀ ਗਈ ਚੰਡੀਗੜ੍ਹ ਬਲਾ ਬਲਾ ਕੇ ਸਾਡੇ ਕੋਲ ਮੰਗਾ ਪੁੱਛੀਆਂ ਗਈਆਂ 2.5% ਹੜਤਾਲ ਲਈ ਪਤਾ ਨਹੀਂ ਕਿੰਨੀ ਵਾਰੀ ਇਹਨਾਂ ਨੂੰ ਦਿੱਤਾ ਲੇਬਰ ਲਈ ਦਿੱਤਾ ਈਪੀ ਐਪਰ ਜੋ ਕਟਿਆ ਸਾਰੇ ਡਿਟੇਲਸ ਦੱਸਤਾ ਆ ਇਸ ਕਰਕੇ ਜਦ ਤੱਕ ਸਾਡੀ ਕੋਈ ਮੰਗ ਪੂਰੀ ਨਹੀਂ ਦਈ ਇੱਕ ਇੱਕ ਮੰਗ 10 ਮੰਗਾ ਆ ਇੱਕ ਇੱਕ ਮੰਗ ਨਹੀਂ ਪੂਰੀ ਹੁੰਦੀ ਅਸੀਂ ਧਰਨੇ ਤੋਂ ਨਹੀਂ ਉੱਠਾਂਗੇ 10 ਤੋਂ ਲੈ ਕੇ 2 ਵਜੇ ਤੱਕ ਰੋਜ਼ ਤੰਦਾ ਲਵਾਂਗੇ ਅੰਤ ਮੱਥੇ ਸਮੇਲੇ ਆ ਜੀ ਕਰਨਾ ਅੰਤ ਮੱਥੇ ਸਮੇਲੇ ਤਰਨਾ ਆ ਜੀ ਸੈਕੰਡ ਇੱਥੇ ਸਪੇਸ ਦੀ ਇੰਨੀ ਕਮੀ ਆ ਪੰਜਾਬ ਦੇ ਵਿੱਚ ਪਿਛਲੀਆਂ ਗੱਡੀਆਂ ਲਈ 4000 ਲੱਗਦੇ ਨਵੀਂ ਸਪੇਸ ਕਿੱਥੋਂ ਆਊਗੀ ਸ਼ੈਨਰ ਵਾਲੇ ਜੇ ਮਾਲ ਸਪੇਸ ਹੋਊਗੀ ਸਾਡੇ ਕੋਲ ਮਾਲ ਚੱਕੂਗੇ ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਇਸ ਪੰਜਾਬ ਸਰਕਾਰ ਨੂੰ ਜਾਣੂ ਕਰਾਉਣਾ ਚਾਹੁੰਦੇ ਆ ਧਿਆਨ ਦਿਵਾਉਣਾ ਚਾਹੁੰਦੇ ਆ ਕਿ ਸਪੇਸ ਬਣਾਓ ਥੋੜਾ ਜਗ੍ਹਾਓ ਨਹੀਂ ਸਪੇਸ ਨਹੀਂ ਥੋੜਾ ਚੱਕਣਾ ਜੈ ਹਿੰਦ ਸੋ ਅਸੀਂ ਜਿਹੜੀ ਇਹ ਹੜਤਾਲ ਆ ਬਿਲਕੁਲ ਸਰਕਾਰਾਂ ਨੂੰ ਦੱਸ ਕੇ ਕੀਤੀ ਆ ਔਰ ਅਨਮਿੱਥੇ ਸਮੇ ਲਈ ਸਾਡੀ ਹੜਤਾਲ ਆ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਉਹਦੀਆਂ ਅਸੀਂ ਰੋਜ਼ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਤੁਰੰਤ ਤੌਰ ਤੇ ਮੰਡੀ ਬੰਦ ਕਰਕੇ ਜਿਹੜਾ ਇੱਥੇ ਇਸੇ ਤਰ੍ਹਾਂ ਹੀ ਪੀਸਫੁਲੀ ਧਾਨੇ ਦੇ ਵਿੱਚ ਬੈਠਾਂਗੇ ਬਾਕੀ ਜੋ ਵੀ ਸਾਡੇ ਲੀਡਰ ਸਾਹਿਬਾਨਾਂ ਦਾ ਸਾਡੇ ਪੰਜਾਬ ਦੇ ਪ੍ਰਧਾਨਾਂ ਦਾ ਸਾਡੀ ਪੰਜਾਬ ਦੀ ਬੋਡੀ ਦਾ ਜੋ ਤੁਹਾਨੂੰ ਅਗਲਾ ਆਦੇਸ਼ ਹੋਊਗਾ ਅਸੀਂ ਉਹਦੇ ਮੁਤਾਬਕ ਸਾਰਾ ਆਪਣਾ ਜਿਹੜੀ ਰੂਪਰੇਖਾ ਕਰ ਰੱਖਾਂਗੇ ਆਹ ਅਥੀ ਅਸੋਸੀਏਸ਼ਨ ਚਿੰਤਵਾਦ ਜਿਹੜਾ ਮੰਡੀ ਦੇ ਬਾਹਰ ਤਣਾ ਦਿੱਤਾ ਗਿਆ ਆਰਤੀ ਸਾਹਿਬਾ ਨੂੰ ਉਹਨਾਂ ਦਿੱਤਾ ਗਿਆ ਅਸਲਾਦ ਜਬੀਤ ਸਿੰਘ ਸੈਕਟਰੀ ਮਾਰਕੀਟ ਕਮੇਟੀ ਆਰਤੀ ਅਸਰ ਸਤੇਰਨਾਨ ਜੀ ਦੇ ਲਿਬਰ ਦੇ ਨੁਮਾਇੰਦਿਆਂ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਪੋਜ਼ਿਟਿਵ ਰਿਜ਼ਲਟ ਇਹਦੇ ਨਜ਼ਰ ਆ ਰਹੇ ਨੇ ਤੇ ਸਰਕਾਰ ਤੇ ਪ੍ਰਬੰਧ ਵੈਸੇ ਵੀ ਪਖਤਾ ਨੇ ਦਾਣਾ ਦਾਣਾ ਚੁੱਕਿਆ ਜਾਏਗਾ ਤੇ ਜਿਹੜਾ ਆ ਇਸ਼ੂ ਹੈ ਇਹਨਾਂ ਦਾ ਆਰਤੀ ਸਾਹਿਬਾਨ ਦਾ ਤੇ ਲਿਬਰ ਦਾ ਇਹ ਉਮੀਦ ਹੈ ਕਿ ਰਿਸੋਲਵ ਹੋ ਜਾਏਗਾ ਚਲੋ